ਮਿੱਟੀ ਕਿੱਥੇ ਆ? ਦੇਖਦਾ ਆ।
ਉਹ ਦਰਖਤ ਤੋੜੋ।
ਆਹੋ, ਬਾਂਸ ਇਕੱਠੇ ਜਿਹੇ ਕਰਕੇ ਨਾ ਫੇਰ ਰੱਖ ਲੈਂਦੇ ਆ।
ਆਹੀ ਗੱਲ।
ਉਹ ਜਿੱਦਾਂ ਕਿੱਥੇ ਆਇਆ ਸੀਗਾ ਨਾ, ਏਰੀਆ ਦੂਜਾ ਸੀ ਇਕੱਠੇ ਕਰਕੇ।
ਚੱਪਲ ਸਾਰੀ ਥੱਲੇ ਫਸ ਗਈ ਵਿੱਚ ਫਸ ਗਈ।
ਉਹ ਸਾਰੀ ਚੱਪਲਾਂ ਪੂਰੇ ਥੱਲੇ ਲਾ।
ਕੀ ਰਹਿ ਗਿਆ?
ਯਾਰ ਤੂੰ ਚੱਲਦਾ ਬਾਹਰ।
ਚੱਲ।
ਇੱਕ ਚੱਪਲ ਥੱਲੇ ਕੱਢ ਦੇ।
ਉਹੀ ਗੱਡੀ ਸਾਡੀ ਗੱਡ ਨਹੀਂ ਹੋਣੀ ਥੱਲੇ।
ਇਹ ਰਸ ਆ ਪਾਸਾ ਲੈ, ਦਿਖਾ ਪਾਸਾ।
ਉਹ ਇੱਕ ਮਿੰਟ ਰੁਕ ਜਾ ਭਰਾਵਾ, ਫਸਾਉਂਦਾ ਆ ਉਹਦੇ ਨਾਲ।
ਚੱਪਲ ਰੁਕ ਜਾ।
ਥੋੜਾ ਇੱਕ ਟਰਾਈ ਲਾ ਕੇ ਦੇਖਦਾ ਹਲਕੀ ਜਿਹੀ ਅੱਗੇ।
ਮੈਂ ਨਾ ਟੋਜਨ ਪਾ ਲਓ, ਇਹ ਨਹੀਂ ਦਿਖਦੀ।
ਰੱਸਾ ਵੀ ਨਹੀਂ ਲਿਆਂਦਾ ਮੈਨੂੰ ਲੱਗਦਾ ਪਾ ਕੇ। 50 ਰੁਪਿਆ।
ਵੀ ਹੋਣੇ ਨਿਆਣੇ ਚੜ ਕੇ ਜਿਹੜੇ ਆਉਣੇ 6-7 ਜਾਣੇ।
ਸਹੀ ਗੱਲ ਆ। ਹਾਲੇ ਨਹੀਂ ਆਇਆ, ਹਾਲੇ ਨਹੀਂ ਆਇਆ।
ਚੱਲ ਆ ਜਾ ਆ ਜਾ।
ਉਹ ਆਣ ਕੇ ਉਦੋਂ ਕੱਢ ਲਈ ਆਪਾਂ।
ਆਪਾਂ ਕੱਢ ਲਵਾਂਗੇ, ਆਪਾਂ ਕਿਹੜਾ
ਦੇਖੋ ਦੇਖੋ, ਹੌਸਲਾ ਨਹੀਂ ਛੱਡਣਾ ਆਪਾਂ।
ਕੱਢਣੀ ਤਾਂ ਹੈਗੀ ਆ ਫੇ ਜਾਂ ਤਾਂ ਚੰਗੀ ਤਰ੍ਹਾਂ ਕੱਢ ਲਵਾਂਗੇ। ਹੌਲੀ ਹੌਲੀ ਜਾਈਦਾ।
ਨਹੀਂ ਨਹੀਂ, ਬਸ ਬਸ।
ਕੀ ਆ?
ਨਾ ਨਾ।
ਮੈਂ ਨੂੰ ਕੋਈ ਯਾਦ ਕਰਦਾ ਰਹੂਗੀ ਕੋਈ ਨਹੀਂ।
ਸਹੀ ਗੱਲ ਆ।
ਹਾਂ, ਮੈਂ ਘੁੰਮਣ ਗਏ ਸੀਗੇ।
ਚੱਲ ਹੁਣ ਦੇਖ।
ਨਹੀਂ ਭਾਜੀ, ਮੁੜ ਕੇ ਨਹੀਂ ਮੈਂ।
ਚੱਲ।
ਬਾਈ ਫ੍ਰੀ ਆ, ਰਹਿਣ ਦੋ ਟਾਇਰ।
ਚੱਲ ਮਾੜਾ ਜਿਹਾ ਹੋਰ। ਚੱਪਲ ਚੱਲ ਗਈ ਥੱਲੇ। ਨਾ ਕਰ।
ਉਹ ਨਾ ਭਰਾਵਾ, ਮੈਂ ਹਾਰੂੰਗਾ, ਜਾਂਦੀ ਲੱਗਣੀ ਬਾਈ ਦੀ ਨਾਲ ਹੀ।
ਚੱਲ ਤਾਂ। ਚੱਲ।
ਨਹੀਂ ਬਾਈ, ਮੁੜ ਕੇ ਨਾ ਫਸਾ ਲਈ ਉਹਦੇ ਵਿੱਚ, ਟਾਇਰ 'ਚ ਰਹਿਣੀ ਦੋ।
ਨਹੀਂ ਫਸਦਾ। ਚੱਲ ਤਾਂ। ਚੱਲ। ਚਲੋ ਹੁਣ ਧੱਕਾ ਮਾਰ ਕੇ ਜ਼ੋਰ ਲਾਈਏ ਇੱਕ ਵਾਰ।
ਆ ਵੀ ਲਾ ਦੇ।
ਥੱਲੇ ਸਾਰੇ ਇਹਨਾਂ ਨੂੰ।
ਚੱਲ ਮਾੜਾ ਜਿਹਾ। ਹੌਲੀ ਹੌਲੀ ਦੇ।
ਗੱਡੀ ਰੇਅਰ ਵੀਲ ਡਰਾਈਵ ਵਧੀਆ ਰਹਿੰਦੀ ਹੈ,
ਉਹ ਆਲ ਵੀਲ
ਇਹਦੀ ਵਧੀਆ ਹੁੰਦੀ ਹੈ।
4 ਬਾਏ 4।
ਡਰਾਈਵ।
ਜਿੱਦਾਂ ਕਰਾਉਣਾ ਹੋ ਜਾ, ਮੈਂ ਇੱਥੇ ਗਿੱਲਾ ਹੋ ਜਾਣਾ। ਮਾੜਾ ਗਾਂਹ ਹੋਣਾ ਤਾਂ ਮੈਨੂੰ ਨਹੀਂ ਇੱਥੇ ਥੱਲੇ ਚੱਲ ਦੇਖ ਨਾ ਗੁੰਮ।
ਮੈਨੂੰ ਤੁਸੀਂ ਝੂਟੇ ਮਾਟੇ ਦੇਈ ਜਾਣਾ। ਹਾਂ, ਤੁਸੀਂ ਸੌ ਜਾ ਵਿੱਚ।
ਚਲੋ ਜੀ, ਨਹੀਂ ਜਾਣੀ।
ਉਧਰ ਵਰਸ ਕੀਤੀ ਫਰੰਟ ਤੇ ਇੱਕ ਵਾਰ ਕਰਕੇ ਦੇਖੀਏ ਮੋਰ ਨੂੰ।
ਨਹੀਂ, ਉਹ ਅੱਗੇ ਨੂੰ ਕੀਤੀ ਸੀ ਹੁਣ।
ਅੱਗੇ ਨੂੰ ਵਰਸ ਨੂੰ ਕਰਕੇ ਰਹਿਣ ਦੇ, ਰਹਿਣ ਦੇ।
ਨਵਰਾਜ ਨਹੀਂ ਹੋਣੀ ਹੈਗੀ
ਆਟੋ ਆਟੋ ਹੋ ਗਈ ਬਸ। ਹਾਂਜੀ।
ਤਾਂ ਥੱਲੇ ਰੋੜੇ ਰੋੜੇ ਹੋਰ ਸੱਟ ਕੇ ਪਾ ਦੇ।
ਤਾਂ ਗਰਾਊਂਡ ਬੈਲੈਂਸ ਨਹੀਂ ਬਣਦਾ ਨਾ
ਹਾਂ
ਥੱਲੇ ਰੋੜੇ ਸੱਟ ਕੇ ਦੇਖ।
ਭਾਈ।
ਬਾਈ,
ਭਾਈ ਜਦੋਂ ਤੱਕ ਆਉਂਦੇ ਨਹੀਂ ਫੇਰ ਕੀ ਕਰਨਾ?
ਹੈਂ, ਕਿਹੜੇ ਰੋਲੇ ਲਿਆਵਾਂ ਰੋੜੇ?
ਆਹੋ
ਉਹ ਯਾਰ ਬਾਈ, ਮੈਂ ਪਤਾ ਫਿਰ ਬਾਈ ਮੇਰੀ ਗੱਲ ਸੁਣੋਗੇ?
ਚੱਲ ਪੋਟਾ
ਉਦਾਂ ਉੱਥੇ ਜਿਹੜੇ ਆਹ ਦਰਖਤ ਦਾ ਇੱਕ ਪਿਆ ਆ, ਉਹ ਸਫੇਦੇ ਦਾ ਆ, ਉਹਦੇ ਪਿਛਲੇ ਬੰਨੇ ਟਾਇਰ ਤੇ ਲਾ ਕੇ ਉੱਤੇ ਚੜ ਜਾਣਾ ਗੱਡੀ।
ਉਹ ਨਹੀਂ ਆਉਣਾ ਮਨਰਾਜ ਨਾ ਥੱਲੇ।
ਨਹੀਂ ਚੱਲ ਤੁਰਨੀ ਨਹੀਂ। ਪਿੱਛੇ ਥਾਂ ਹੈਗਾ ਦੇਖ ਪਹਿਲਾਂ, ਪਿੱਛੇ ਲੈ ਵੜਨੀ ਨਹੀਂ।
ਫਿਰ ਗੱਡੀ ਤਾਂ ਇੱਦਾਂ ਹੀ ਗੱਡੀ ਹੁੰਦੀ ਹੋਵੇ, ਜਾਂ ਤਾਂ ਫਿਰ ਟਾਇਰ ਨਾਲ ਬੰਨ ਦਿੰਨੇ ਆ ਫਿਰ ਉਹੀ।
ਹੁਣ ਥੱਲੇ ਲੱਗ ਲੱਗ ਹੀ ਥੱਲੇ ਗਈ ਆ।
ਇੱਧਰ ਬੰਨ
ਮਾੜਾ ਜਿਹਾ ਗੇੜਾ ਦੇ ਅੱਗੇ ਨੂੰ, ਮਾੜਾ ਮਾੜਾ ਰੋੜੇ ਥੱਲੇ ਕਰ ਦਈਏ
ਲੱਗੇ ਹੁਣ ਥੋੜੇ ਲਿਆਉਣ।
ਬਸ।
ਅਗਲੀ ਵਾਰ ਨੂੰ ਨਾ ਕਿਰਾਏ ਤੇ ਭਾਵੇਂ ਕਰਕੇ ਨਾ ਲਿਆਉਣੀ ਪਵੇ।
ਸਹੀ ਗੱਲ ਆ।
ਰੈਂਗਲਰ ਰੂਬੀਕੌਨ ਲੈ ਕੇ ਆਵਾਂਗੇ।
ਹਾਂ
ਆਓ ਬੰਦਾ ਰੈਂਟਲ ਦਾ ਹੈ ਇੱਥੇ ਆ ਕੇ।
4x4 ਦੀ ਮਾਰ
ਹੈ ਬਾਈ, ਜਾਣ ਲੱਗ ਪਰ ਚੱਕ ਕੇ ਦੇਖੀ
ਇੱਥੇ ਵੀਰੇ 4x4 ਨੂੰ ਵੀ ਕੁਝ ਕਰਨਾ ਹੈਗਾ। ਅਰੇ ਭਾਈ ਕਿੱਥੇ ਰਹਾ ਚੱਲ ਫੜ ਤਾਂ ਚੱਕ ਰੋੜੇ ਲੈ ਕੇ ਆ, ਰੱਖੇ ਛੋਟੇ ਛੋਟੇ ਲੈ ਆ।
ਆ ਲੋ ਖੇਡ ਬੜਾ ਗਿਆ। ਇੱਧਰਲਾ ਪਾਸਾ ਦੇ ਦਿਓ
ਉਹ ਯਾਰ ਲਫਾਫਾ ਦਵੋ ਇੱਕ, ਉਹ ਚ ਭਰ ਕੇ ਲੈ ਆਉਣੇ ਆ।
ਉਹ ਲਫਾਫਾ ਲੈ ਲਾ, ਉਹ ਚੋਂ ਕਾਲੇ ਲਫਾਫੇ ਚ ਪਾ ਲੈਣੇ, ਉਹ ਖਾਲੀ ਕਰ ਲਾ।
ਆਹੋ
ਟਰੈਕ
ਭਾਈ। ਆ ਬਾਂਸ ਨਾਲੋਂ ਆ ਦੇ ਦੋ ਭਾਵੇਂ।
ਲਾ ਸਾਰੇ ਲਾਈਆਂ ਕਿੰਨੀ ਲੱਗਦੀ ਆ
ਬਈ ਉਹ ਤਾਂ ਘੁੰਮੇ ਤੇ ਹੀ ਆ ਉਹਦੇ ਟਾਇਰ ਤੇ।
ਤੇ ਦੋ ਚਾਰ ਲੈ ਬਸ, ਬਹੁਤ ਆ।
ਬਾਂਸ ਨਾਲੋਂ ਆ
ਤਾਂ ਸਾਡੀ ਜਗ੍ਹਾ ਹੁੰਦੀ ਧੱਕਾ ਲਾਓ।
ਐਨ ਬੈਠ ਗਿਆ। ਵੱਡੇ ਲਿਆਵਾਂ ਬੱਟੇ?
ਇਹ ਯਾਰ ਛੋਟੇ ਨਹੀਂ ਵਧੀਆ।
ਛੋਟੇ ਸਹੀ ਆ। ਬੰਦ ਕਰ ਲਾ ਫੋਨ ਹੀ ਨਾ ਗਰਮ ਹੋ ਜਾਵੇ।
ਹੂੰ
ਨਾ ਫੋਨ ਨਹੀਂ ਕਰ ਪਾਣੀ ਬਥੇਰਾ ਦੋ ਦਵਾਂਗੇ।
ਬਾਈ, ਆਹ ਰੱਖੋ।
ਮੈਂ ਛੋਟਿਆਂ ਨਾਲ ਥੱਲੇ ਗੱਲ ਪਾਣੀ
ਨਹੀਂ ਨਹੀਂ ਬਾਈ, ਵੱਡੇ ਨਾ
ਮੰਗਾਇਆ ਹੁਣ ਟਰੈਕਟਰ ਤੇ ਹੁਣ ਕੱਢਦੇ ਆ ਗੱਡੀ। ਬਹੁਤ ਟਾਈਮ ਬਾਅਦ ਮਿਲਿਆ ਟਾਈਮ ਟਰੈਕਟਰ।
ਉਦਾਂ ਹੋਣੀ ਆ, ਕੁੰਡੀ ਨਹੀਂ ਬਣੀ।
ਇੱਕ ਭਰਾ ਉਹਨਾਂ ਨੇ ਵੀ ਫਸਾ ਲਈ ਨਾਲ ਹੀ।
ਨਹੀਂ
ਇਹ ਨਹੀਂ ਇਹਦੇ ਮੂਹਰੇ
ਹਿੱਲੀ ਨਹੀਂ
ਸੇਫਟੀ ਕਵਰ ਹੈ
ਹੁਣ
ਗਾੜੀ ਆ ਮੋਰੇ ਹੈ ਨੀਗਾ, ਉਹ ਲਾਉਣ ਨੂੰ ਹੈ ਨੀ, ਮਗਰ ਹੀ ਪਾਉਣੀ ਪੈਣੀ ਆ।
ਕੀ ਆ
ਪਾਸੇ ਹੀ ਆ,
ਬੜੇ ਨਿਕਲਣੀ ਸੀ ਸਿੱਧੀ ਨਹੀਂ।
ਪਿੱਛੇ ਨੂੰ ਨਿਕਲ ਜਾਣੀ।
ਹੈ ਨਹੀਂ ਮੋਰੇ।
ਪਿੱਛੇ ਉਹ ਕੱਢ ਦੇ, ਅੱਗੇ ਵੀ ਦਲਦਲ ਆ।
ਇਹਨੂੰ ਬਾਈ ਨੂੰ ਪਤਾ ਹੋਊ, ਇਹ ਕਰਦਾ ਰੋਜ਼।
ਇਹਦੇ ਹੈਗਾ ਪਾਉਣ ਨੂੰ ਜੁਗਾੜ ਕੋਈ?
ਮੂਰੇ ਹੈ ਹੀ ਨਹੀਂ, ਸੇਫਟੀ ਕਵਰ ਆ ਮੂਰੇ ਨੂੰ।
ਪਿੱਛੇ ਤਾਂ ਹੈਗਾ ਵਾ, ਆਪਾਂ ਲਾਈ ਹੁੱਕ ਪਿੱਛੇ।
ਪਿੱਛੇ ਨੂੰ ਨਿਕਲਣੀ ਹੈ।
ਬਾਈ ਬਾਈ, ਟਾਇਰ ਤੋਂ ਉੱਪਰ ਲੰਘਾ ਲਓ, ਖਿੱਚ ਕੇ ਕੱਢ ਲੈਂਦੇ ਆ ਫਿਰ, ਇਹੀ ਆ।
ਲਾਏ ਨਾਲ ਬੰਨ ਲਓ ਜ਼ਿਆਦਾ ਫਿਰ। ਕਰੰਟ ਤੇ ਹੈ ਹੀ ਨਹੀਂ ਕੁਛ।
ਲਾਏ ਨਾਲ ਬੰਨ ਕੇ ਖਿੱਚ ਦਿੰਦੇ ਆ ਬਸ।
ਪਾਟੀ ਨਾ ਹੋ ਜਾਵੇ ਤਾਂ ਮੁੜ ਕੇ।
ਪਤਾ ਵੀ ਹੈ ਨਹੀਂ ਹੈ ਨਾ ਨਾਟਿਕਸ।
ਇਹ ਟਾਇਰ ਤੋਂ ਥੱਲੇ ਹੋਣਾ ਇੱਥੇ।
ਭਾਜੀ ਹੁਣਾਂ ਨੇ ਕਦੋਂ ਫਸਾਈ?
ਹਾਂ, ਹੁਣੀ ਬਾਤ ਥੋੜਾ ਟਾਈਮ ਹੀ ਹੋਇਆ।
4x4।
ਨਾ ਨਾ, ਰੀਅਰ ਵੀਲ ਆ।
ਕਿੱਥੋਂ ਲੱਭ ਕੇ ਲਿਆਂਦੇ ਫਿਰ?
ਭਾਜੀ, ਉਹ ਉੱਥੇ ਇੱਕ ਹੋਰ ਗੱਡੀ ਫਸੀ, ਉਹ ਕਢਾਉਣ ਆਏ ਸੀ।
ਉਹ ਉਹਨਾਂ ਨੇ ਫਸਾਈ।
ਉਹ ਨਿਕਲ ਗਈ। ਹਾਂ, ਨਿਕਲ ਗਈ। ਉਹ ਤਾਂ ਪੱਧਰ ਹੀ
ਸਕੋਰਪੀਓ ਉਹ ਵੀ ਫਸੀ ਹੋਈ ਸੀ, ਬਚ ਗਈ।
ਉਧਰ ਹੀ ਫਸਾਈ।
ਐਨ ਵੀ ਫਸੀ ਹੋਈ ਸੀ, ਉਹ ਨਿਕਲ ਗਈ ਪਹਿਲੀ, ਕੱਢ ਲਈ ਉਹਨਾਂ ਨੇ।
ਪੂਰੀ ਚੰਗੀ ਆ
ਉਹ ਤਾਂ ਹੁਣੀ ਫਸੀ ਆ।
ਇਹ ਦੱਸ ਦੇ ਕਿ ਲਵਾ ਦੇ ਕੈਮ ਇੱਧਰ।
ਉਸ ਲਵਾਏ ਮਾੜੇ ਜਿਹਾ ਕੱਸ ਦੇ ਦੂਜੇ ਪਾਸੇ ਨੂੰ, ਦੂਜੇ ਪਾਸੇ ਨੂੰ।
ਰਸਤਾ ਇੱਕ ਹੀ ਆ ਬਾਈ।
ਕਿਉਂ ਖਿੱਚਣਾ ਤੂੰ?
ਨਹੀਂ, ਇਹਨੂੰ ਇਹਨਾਂ ਤੇ ਮਗਰੋਂ ਖਿੱਚਣਾ।
ਇਹਦੇ ਮੂਹਰੇ ਚਾਹੀਦਾ, ਮੂੰਹ ਨੂੰ ਤਾਂ ਚਾਹੀਦਾ, ਨਾਲੇ ਲਾਇਆ ਨਹੀਂ ਕੁਛ।
ਮੂਹਰੇ ਹੈ ਹੀ ਨਹੀਂ ਕੁਛ ਖਿੱਚਣ ਨੂੰ।
ਲਾਉਣਾ ਚਾਹੀਦਾ ਇਹਦੇ ਹੋਣਾ ਮੋਰੇ। ਉਹ ਮੋਰੇ ਤੇ ਹੈਗਾ ਇਹਦੇ।
ਉਹਦੇ ਵੀ ਨਹੀਂ ਹੈਗਾ।
ਆਹ ਦੇ, ਆਹ ਦੇ, ਇਹਦੇ ਹੈਗਾ ਆ।
ਆਹੋ, ਉਹਦੇ ਸੱਚ ਹੈਗਾ, ਉਹਦੇ ਕਵਰ ਲੱਗਾ ਹੈ ਅਗਲੇ ਪਾਸੇ।
ਨੈਟਵਰਕ ਦੀ ਬੜੀ ਦਿੱਕਤ ਇੱਥੇ ਤੇ।
ਹਾਂਜੀ ਹਾਂਜੀ।
ਹੁਣ ਬੰਦਾ ਬੁਲਾਏ ਵੀ ਕਿੱਦਾਂ?
ਜੀ ਲੱਗੇ ਗੱਡੀ ਕੱਢਣ। ਬੰਦ ਤਾਂ ਨਹੀਂ ਕੀਤੀ?
ਟਰੈਕਟਰ ਅਗਲੀ ਵਾਰ ਆਉਣਾ ਹੀ ਟਰੈਕਟਰ। ਨਹੀਂ ਨਹੀਂ, ਅਗਲੀ ਵਾਰ ਟਰੈਕਟਰ ਤੇ ਹੀ ਆਉਣਾ।
ਆ ਟਰੈਕਟਰ ਵਾਲੀ ਲੈ ਆਵੇ ਆਰਾਮ ਨਾਲ ਸਾ ਟਰਾਲੀ 'ਚ ਸਮਾਨ ਰੱਖਿਆ ਹੋਵੇ ਸਾਰਾ।
ਹਾਂ ਬਸ, ਹਾਂ, ਉਹ ਤੋਂ ਅੱਗੇ ਨਹੀਂ ਟਾਈਟ ਹੋ ਜਾਣਾ।
ਫ੍ਰੀ ਹੋ ਗਿਆ ਹੁਣ, ਅੱਗੇ ਨਹੀਂ ਹੁੰਦਾ ਟਾਈਟ ਹੋ ਗਿਆ।
ਲੋ ਜੀ, ਲੱਗੇ ਗੱਡੀ ਕੱਢਣ।
ਭਾਈ ਬਹਿ ਤੂੰ, ਬਹਿ ਚੱਲ, ਬਹਿ
ਬੈਠ
ਬਹਿ ਜਾ ਯਾਰ, ਕੋਈ ਗੱਲ
ਤੂੰ, ਬਹਿ ਬਾਈ।
ਭਾਈ ਚੱਲ ਜਾ।
ਆ।
ਇੱਧਰ ਦੀ ਬੈਠ, ਮੈਂ ਭਰਾਵਾ ਇੱਧਰ ਦੀ ਕਿੱਧਰ ਬੈਠਣਾ?
ਤੂੰ ਬਹਿ ਜਾ, ਤੂੰ ਬਹਿ ਜਾ ਚੱਲ।
ਲੈ ਨਹੀਂ, ਟਾਇਰ ਤੇ ਅੱਗ ਬੈਠੇ।
ਪੱਧਰ ਹੀ ਆ। ਕਿੱਦਾਂ ਦਾ ਫੀਲ ਆ ਰਿਹਾ ਆ?
ਬੜਾ ਬਾਈ ਆਤ ਹੋਈ ਪਈ ਆ, ਟਾਇਰ ਖਰਾਬ ਆ।
ਭਾਈ, ਇਹਦੇ ਲਈ ਇੱਥੋਂ ਨਿਕਲ ਗਈ ਨਾ। ਹਾਂਜੀ, ਫਿਰ ਇੱਥੇ ਨੂੰ ਰੋਕ ਲਿਓ। ਠੀਕ ਹੈ ਭਾਈ।
Okay okay.
ਇੱਧਰ ਨੂੰ ਵੜ ਕੇ ਇੱਥੇ ਰੋਕ ਲੈਣੀ ਆ ਕਹਿੰਦੇ।
ਲੋ ਜੀ, ਲੱਗੇ ਜ਼ੋਰ ਮਾਰਨ। ਦੇਖਦੇ ਆ ਹੁਣ ਨਿਕਲਦੀ ਜਾਂ ਨਹੀਂ। ਨਿਕਲ ਤਾਂ ਜਾਣੀ ਆ।
ਟਰੈਕਟਰ ਵੀ ਬਹਿਣ ਲੱਗਾ, ਬਹੁਤ ਬੁਰੀ ਫਸੀ ਹੋਈ ਆ। ਉਹ ਐ ਫਸੀ ਹੋਈ ਸੀ, ਉਹ ਚੱਲ ਚੱਕ ਹੋ ਗਈ ਥੋੜੀ।
ਥੋੜੀ ਚੱਕ ਹੋ ਗਈ ਇਧਰੋਂ।
ਸਿੱਧਾ ਭਾਜੀ ਪਾ ਦਿਓ ਭਾਵੇਂ। ਦੇਖੋ ਤਾਂ ਮਾਰ ਕੇ ਜ਼ੋਰ।
ਵਾਹ, ਹੁਣ ਨਿਕਲ ਜਾਣੀ ਆ।
ਨਿਕਲ ਜਾਣੀ ਹੁਣ, ਹੋ ਗਈ ਸਿੱਧੀ, ਹੋ ਗਈ ਸਿੱਧੀ ਹੋ ਗਈ ਆ।
ਹੁਣ ਨਿਕਲ ਜਾਣੀ ਆ, ਟਰੈਕਟਰ ਉੱਪਰ ਹੋ ਗਿਆ। ਇਹਨੇ ਟਰੈਕਟਰ ਵੀ ਤਾਂ ਆ ਗਿਆ ਤੇ ਕਿੰਨਾ ਹੀ ਹੁਣ।
ਹਾਂ ਯਾ ਬਹੁਤ ਫਸੀ ਹੋਈ ਸੀ ਉਹ, ਐ ਨਾਲ ਤਾਂ ਲੱਗੀ ਪਈ ਓਏ।
ਟਾਇਰ ਬਾਹਰ ਡੁੱਬ ਗਿਆ ਸੀ ਸਾਰਾ ਇੱਧਰ ਦਾ ਤਾਂ ਹੁਣ ਨਿਕਲਿਆ।
ਸਾਡਾ ਲੈ ਗਈ, ਲੈ ਗਈ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਜਾ, ਲੈ ਜਾ। ਬਸ ਬਸ ਬਸ। ਲੋ ਜੀ, ਕਿਰਪਾ ਹੋ ਗਈ, ਨਿਕਲ ਗਈ ਫੇ। ਉਧਰ ਨੂੰ ਲੈ ਜਾਓ, ਕੱਢ ਲਓ ਹੁਣ ਦਵਾ ਦਵ।
ਚਲੋ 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 ਚਲੋ, ਖਿੱਚ ਕੇ ਜਾਣਦੀ ਆ ਥੋੜੀ।
ਭਾਈ ਤੋਰ ਦੇ, ਤੋਰ ਦੇ।
ਤੋਰ ਦੇ, ਤੋਰ ਦੇ, ਤੋਰ ਦੇ, ਤੋਰ ਦੇ, ਖਿੱਚ।
ਉਧਰ ਨੂੰ ਬਿਲਕੁਲ ਉਧਰ ਨੂੰ ਕੱਟ ਲਓ।
ਐਦਾਂ ਨਿਕਲਦੀ ਆ। ਮੋਰੇ ਮੱਝ ਆ ਗਈ, ਮੱਝ ਆ ਗਈ ਕਰਕੇ ਡੁੱਬ ਗਈ।
ਫਾਈਨਲੀ ਟ੍ਰਿਪ ਗੋਟ ਓਵਰ। ਤਾੜੀਆਂ ਹੋ ਜਾਵੇ ਮੈਂ।
ਵੈਰੀ ਗੁੱਡ। ਹੁਣ ਉਹ ਵੀ
ਅਰਸ਼ ਭਾਈ ਨੇ ਰੋਕੀ ਲਈ ਭਜਾਣੀ ਹੁਣ।
ਹੈ ਉਹ ਭਾਈ ਨੇ ਉਹ ਲਈ।
ਉਹ ਅੱਜ ਧੱਕਾ ਲਾਉਣ ਡਿਆ ਉਹਦੇ ਵਿੱਚ।
ਮੈਂ ਉਹ ਕਰ ਲਈ ਹੁਣ।
ਲੋ ਯਾਰ, 4x4 ਨਹੀਂ ਹੈ ਨਾ?
ਹੈ ਨਹੀਂ ਨਹੀਂ, ਰੀਅਰ ਵੀਲ ਆ।
ਲੈ, ਜੇ 4x4 ਹੁੰਦੀ ਫੇਰ ਨਿਕਲ ਜਾਣੀ।
ਫੇਰ ਤਾਂ ਨਿਕਲ ਜਾਣੀ, ਫੇਰ ਤਾਂ ਫਸੜੀ ਨਹੀਂ ਸੀ ਫਿਰ ਮੋਲੇ।
ਹਾਂ
ਇੱਥੇ ਸਾਈਡ ਤੇ ਮੜਾ ਮੇਰਾ ਬਟੂਆ ਪਿਆ ਲੈ ਕੱਢ।
ਜਿੱਧਰ ਮੈਂ ਬੈਠਾ ਸੀਗਾ ਉਧਰਲੇ ਪਾਸੇ।
ਲੋ ਜੀ, ਇੱਕ ਆਪਣੀ ਕੱਢ ਲਈ ਗੱਡੀ ਸਕੋਰਪੀਓ ਐਨ, ਤੇ ਆ ਇੱਧਰਲੇ ਹੁਣ ਥਾਰ ਕੱਢਣ ਲੱਗੇ ਆ। ਫਸੀ ਹੋਈ ਸੀਗੀ ਬਹੁਤ ਬੁਰੀ ਤਰ੍ਹਾਂ, ਇੱਕ ਤਾਂ ਬੱਤ ਕੇ ਉਹਦੀ ਫਰੀ ਘੁੰਮਦੇ ਸੀਗੇ।